ਆਓ ਆਪਾਂ ਦੇਖਦੇ ਹਾਂ ਤੂਤ ਤੋਂ ਬਣਨ ਵਾਲਾ ਟੋਕਰਾ ਕਿਸ ਤਰ੍ਹਾਂ ਬਣਦਾ ਹੈ। ਸਭ ਤੋਂ ਪਹਿਲਾਂ ਤੂਤ ਦੀਆਂ ਛਟੀਆਂ ਲੈਤੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਇੱਕ ਦਾਅ ਦੀ ਮਦਦ ਦੇ ਨਾਲ ਵਿਚਾਲਿਓਂ ਚੀਰਿਆ ਜਾਂਦਾ ਹੈ। ਚੀਰਨ ਤੋਂ ਬਾਅਦ ਉਹਨਾਂ ਛਟੀਆਂ ਨੂੰ ਹੱਥਲੀ ਬਣਾਉਣ ਦੇ ਲਈ ਕ੍ਰੋਸ ਦੇ ਵਿੱਚ ਰੱਖਿਆ ਜਾਂਦਾ ਹੈ। ਉਸ ਕ੍ਰੋਸ ਦੇ ਵਿੱਚ ਇੱਕ ਧਿਆਨ ਰੱਖਿਆ ਜਾਂਦਾ ਵੀ 8 ਜਿਹੜੀਆਂ ਉਹ ਘੇਰੇ ਬਣ ਜਾਣ, ਤਾਂ ਜੋ ਜਦੋਂ ਆਪਾਂ ਟੋਕਰਾ ਬੁਣਨਾ ਤਾਂ ਉਸ ਦੇ ਵਿੱਚ ਆਰਾਮਦਾਇਕ ਆਸਾਨੀ ਨਾਲ ਬੁਣਿਆ ਜਾ ਸਕਦੇ। ਫਿਰ ਉਸ ਤੋਂ ਬਾਅਦ ਜਿਹੜੀਆਂ ਸਹੀ ਪਤਲੀਆਂ ਬਰੀਕ ਛਟੀਆਂ ਹੁੰਦੀਆਂ ਨੇ, ਉਹਨਾਂ ਨਾਲ ਟੋਕਰੇ ਨੂੰ ਬੁਣਿਆ ਜਾਂਦਾ ਹੈ। ਬੁਣਨ ਤੋਂ ਬਾਅਦ ਟੋਕਰੇ ਦਾ ਜਿਹੜਾ ਐਂਡ 'ਤੇ ਜਿਹੜੇ ਖੜ੍ਹੀਆਂ ਛਟੀਆਂ ਹੁੰਦੀਆਂ ਨੇ, ਇਹਨਾਂ ਨੂੰ ਉਹਨਾਂ ਦੇ ਵਿੱਚ ਫਸਾ ਕੇ ਲਾਸਟ ਫਿਨਿਸ਼ਿੰਗ ਟੱਚ ਦਿੱਤਾ ਜਾਂਦਾ ਹੈ। ਟੱਚ ਦੇਣ ਤੋਂ ਬਾਅਦ ਇਸ ਦਾ ਜਿਹੜਾ ਹੈਗਾ ਵਿੱਚ ਕੋਈ ਰਹਿ ਗਈਆਂ ਛਟੀਆਂ ਬਾਹਰ ਦਿਖਦੀਆਂ ਨੇ, ਉਸ ਤਰ੍ਹਾਂ ਉਹਨਾਂ ਨੂੰ।